ਪੱਚੀ ਹਾਰਸ ਪਾਵਰ ਦਾ ਜਿਹੜਾ ਵਾਰਡ ਨੰਬਰ ਇਕਵੰਜਾ ਦੇ ਵਿੱਚ ਟਿਊਬਵੈੱਲ ਲਾਇਆ ਵਾ ਅੱਜ।
ਛੇਵਾਂ ਟਿਊਬਵੈੱਲ।
ਛੇਵਾਂ, ਵਾਰਡ ਨੰਬਰ ਇਕਵੰਜਾ 'ਚ ਛੇਵਾਂ ਟਿਊਬਵੈੱਲ ਆ ਜਿਹੜਾ ਇਹ ਲੋਕਾਂ ਦੀ ਜ਼ਰੂਰਤ ਆ। ਪਾਣੀ ਇੱਕ ਐਸਾ ਸਾਧਨ ਆ ਲੋਕ ਇਨਸਾਨੀ ਜੀਵਨ ਦੇ ਅੰਦਰ ਜਿਹਦੀ ਹਰ ਕਿਸੇ ਇਨਸਾਨ ਦੀ ਜ਼ਰੂਰਤ ਆ। ਇਹ ਪਾਣੀ ਪਾਣੀ ਤੋਂ ਬਿਨਾਂ ਸਰਦਾ ਨਹੀਂ ਗਾ। ਇਸ ਕਰਕੇ ਪੂਰੇ ਸੈਂਟਰ ਹਲਕੇ ਦੇ ਅੰਦਰ ਜਿੰਨੀਆਂ ਵੀ ਵਾਰਡਾਂ ਨੇ, ਸਾਰਿਆਂ ਦੇ ਅੰਦਰ ਜਿੱਥੇ ਵੀ ਜ਼ਰੂਰਤ ਆ, ਉੱਥੇ ਟਿਊਬਵੈੱਲ ਲਾ ਕੇ ਉਹਨਾਂ ਦੀ ਲੋਕਾਂ ਦੀ ਜ਼ਰੂਰਤ ਪੂਰੀ ਕੀਤੀ ਜਾਂਦੀ ਆ। ਇਹ ਚੋ ਆਪਣਾ ਬਾਰਾਂ ਲੱਖ ਚੌਵੀ ਹਜ਼ਾਰ ਦੀ ਲਾਗਤ ਦੇ ਨਾਲ ਜਿਹੜਾ ਇਹ ਟਿਊਬਵੈੱਲ ਲਾਇਆ ਗਿਆ ਵਾ।
ਸਰ, ਪੰਚਾਇਤੀ ਇਲੈਕਸ਼ਨ ਦਾ ਜੋ ਐਲਾਨ ਹੋ ਗਿਆ ਜੀ, ਪੰਚਾਇਤੀ ਇਲੈਕਸ਼ਨ ਆਏ?
ਦੇਖੋ, ਇਹ ਪਹਿਲੀ ਵਾਰ ਇਤਿਹਾਸਕ ਜਿਹੜੇ ਪੰਚਾਇਤੀ ਚੋਣ ਨੇ, ਇਹ ਇਤਿਹਾਸਕ ਹੋਣ ਜਾ ਰਹੇ ਆ। ਇਤਿਹਾਸਕ ਇਸ ਕਰਕੇ ਕਹਿ ਰਿਹਾ ਮੈਂ ਵੀ ਕਿਸੇ ਪਾਰਟੀ ਦਾ ਕੋਈ ਚਿੰਨ੍ਹ ਲੈ ਕੇ ਨਹੀਂ ਕੋਈ ਲੜ ਰਿਹਾ। ਪੰਚਾਇਤ ਦੇ ਵਿੱਚ ਅੱਗੇ ਕੀ ਹੁੰਦਾ ਸੀ ਪਿਛਲੀਆਂ ਸਰਕਾਰਾਂ 'ਚ, ਕਿਸੇ ਨੇ ਆਪਣੇ ਨਿਸ਼ਾਨ ਦੇ ਪਿੱਛੇ ਕਿਸੇ ਨਾਲ ਇਹੋ ਜਿਹੀਆਂ ਜਾਤੀ ਤੌਰ ਤੇ ਦੁਸ਼ਮਣੀਆਂ ਕੱਢਦੇ ਸੀ ਲੋਕ ਇਲੈਕਸ਼ਨਾਂ ਦੇ ਵਿੱਚ। ਅੱਜ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਕਹਿਤਾ ਵੀ ਜਿਹੜਾ ਕੋਈ ਚਿੰਨ੍ਹ ਆ, ਉਹ ਆਪਣੇ ਐਸਡੀਐਮ ਸਾਹਿਬ, ਡੀਸੀ ਸਾਹਿਬ ਹੀ ਦਊਗੇ, ਜੋ ਬੈਲਟ ਪੇਪਰ ਤੇ ਹੋਊਗਾ। ਕੋਈ ਤੱਕੜੀ, ਕੋਈ ਪੰਜਾ, ਕੋਈ ਝਾੜੂ, ਕੋਈ ਕਮਲ ਦਾ ਫੁੱਲ, ਇਹ ਕਿਸੇ ਚੋਣ ਨਿਸ਼ਾਨ ਤੇ ਪੰਚਾਇਤੀ ਇਲੈਕਸ਼ਨ ਨਹੀਂ ਹੋਊਗੇ। ਜਿਹੜੇ ਹੋਊਗੇ, ਉਹ ਜੋ ਚੋ- ਚਿੰਨ੍ਹ ਮਿਲੂਗਾ ਉਹਦੇ ਉੱਤੇ ਹੋਊਗਾ। ਜਿਹੜਾ ਬੰਦਾ ਸਰਬਸੰਮਤੀ ਦੇ ਨਾਲ ਜਿਹੜੀ ਪੰਚਾਇਤ ਨਹੀਂ ਕੋਈ ਕੈਂਡੀਡੇਟ ਖੜਾ ਕਰੂਗੀ, ਇਹ ਪਹਿਲੀ ਵਾਰ ਆ ਮੁੱਖ ਮੰਤਰੀ ਸਾਹਿਬ ਵੱਲੋਂ ਪੰਜ ਲੱਖ ਰੁਪਈਆ ਉਸ ਪੰਚਾਇਤ ਨੂੰ ਦਿੱਤਾ ਜਾਊਗਾ ਤਾਂ ਕਿ ਪਿੰਡ ਦੇ ਵਿਕਾਸ ਲਈ ਉਹ ਪੰਜ ਲੱਖ ਲਾਇਆ ਜਾਵੇ। ਇਸ ਕਰਕੇ ਇਤਿਹਾਸਕ ਫੈਸਲਾ ਵਾ। ਇਹਦੇ ਨਾਲ ਨਾ ਤਾਂ ਪਿੰਡ ਦੇ ਵਿੱਚ ਕੋਈ ਆਪਸ 'ਚ ਦੁਸ਼ਮਣੀ ਆ, ਕੋਈ ਰੰਜਿਸ਼ਬਾਜੀ ਰਹੂ, ਇਹ ਵਿਕਾਸ ਦੀ ਲਹਿਰ ਬਣੂਗੀ, ਹਰ ਪਿੰਡ ਦੇ ਵਿੱਚ ਵਿਕਾਸ ਹੋਊਗਾ।
ਤੁਸੀਂ ਜ਼ਮੀਨੀ ਪੱਧਰ ਤੇ ਆ ਕੇ ਜਿਹੜਾ ਕੰਮ ਕਰ ਰਹੇ ਹੋ, ਪਹਿਲਾਂ ਵੀ ਸਰਕਾਰਾਂ ਆਈਆਂ, ਕੋਈ ਇੱਦਾਂ ਦੇ ਕੰਮ ਨਹੀਂ ਹੁੰਦੇ ਸੀ।
ਸਰ, ਤੁਸੀਂ ਐਮਪੀ ਇਲੈਕਸ਼ਨ ਵੇਲੇ ਪਿੰਡ ਪਿੰਡ ਗਏ ਹੋ।
ਦੇਖੋ, ਕੰਮ ਕਰਨਾ ਇਹ ਲੋਕ ਆਪਣੇ ਮੱਤ ਦਾ ਦਾਨ ਦਿੰਦੇ ਆ। ਇਨਸਾਨ ਜਿਹੜਾ ਲੋਕਾਂ ਕੋਲੋਂ ਵੋਟਾਂ ਲੈ ਕੇ ਆਪਣੇ ਜਾਂਦਾ ਵਾ, ਉਹਦਾ ਧਰਮ ਤੇ ਕਰਮ ਬਣਦਾ ਵਾ ਜਿਹੜਾ ਕੰਮ ਲੋਕਾਂ ਦਾ ਵਾ ਪਹਿਲਾਂ ਉਹਨੂੰ ਪੂਰਾ ਕਰਨਾ, ਨਾ ਕਿ ਆਪਣੇ ਘਰ ਵੱਲ ਦੇਖਣਾ ਜਾਂ ਆਪਣੇ ਢਿੱਡ ਵੱਲ ਦੇਖਣਾ। ਮਿਹਨਤ ਕਰੂਗੇ, ਅੱਜ ਉਹੀ ਬੰਦਾ ਸਿਆਸੀ ਤੌਰ ਤੇ ਜਿੰਦਾ ਰਹੂਗਾ ਜਿਹੜਾ ਬੰਦਾ ਲੋਕਾਂ ਦੀ ਅਗਵਾਈ ਕਰੂ, ਲੋਕਾਂ ਦਾ ਕੰਮ ਕਰੂਗਾ।
ਸਰ, ਤੁਸੀਂ ਐਮਪੀ ਇਲੈਕਸ਼ਨ ਵੇਲੇ ਪਿੰਡ ਪਿੰਡ ਗਏ ਹੋ, ਕੀ ਕੀ ਲੱਗਦਾ ਇਸ ਵਾਰੀ ਕਿੰਨਾ ਹੁੰਗਾਰਾ ਮਿਲੂਗਾ ਆਮ ਆਦਮੀ ਪਾਰਟੀ?
ਦੇਖੋ, ਪਿੰਡਾਂ ਦੇ ਵਿੱਚ ਪਿੰਡ ਪਿੰਡ ਕਰਕੇ ਮੈਨੂੰ ਤੁਹਾਡੇ ਦਾ ਹੀ ਦੱਸ ਦੇ, ਦੋ ਲੱਖ ਚਾਲੀ ਹਜ਼ਾਰ ਵੋਟ ਮੈਨੂੰ ਪਾਈ ਲੋਕਾਂ ਨੇ, ਦੋ ਲੱਖ ਚਾਲੀ ਹਜ਼ਾਰ ਵੋਟ ਪਾਈ। ਇੱਕ ਰਾਮ ਪ੍ਰਭੂ ਦੀ ਆਸਥਾ ਦੇ ਕਰਕੇ ਲੋਕਾਂ ਦਾ ਮਨ ਚੇਂਜ ਹੋ ਗਿਆ। ਨਹੀਂ ਤਾਂ ਹੁਣ ਜਿਹੜੇ ਲੋਕ ਇੱਥੋਂ ਲੈ ਕੇ ਗਏ ਆ ਵੋਟਾਂ ਲੋਕਾਂ ਨੇ ਪਾਈਆਂ ਨੇ ਜਿਨ੍ਹਾਂ ਨੂੰ, ਉਹ ਹੁਣ ਲੱਭਦੇ ਹੀ ਨਹੀਂ ਗੇ ਇੱਥੇ। ਸਾਰੇ ਲੱਭਦੇ ਫਿਰਦੇ ਆ ਵੀ ਕਿੱਥੇ ਗਏ ਬੰਦੇ ਜਿਨ੍ਹਾਂ ਨੂੰ ਅਸੀਂ ਜਿਤਾਇਆ ਵਾ। ਇਹ ਮੈਂ ਪਹਿਲਾਂ ਵੀ ਕਹਿੰਦਾ ਸੀ, ਹੁਣ ਵੀ ਕਹਿਣਾ ਵੀ ਇਹਨਾਂ ਨੇ ਕੋਈ ਜ਼ਮੀਨੀ ਲੈਵਲ ਦੇ ਲੀਡਰ ਨਹੀਂ ਆ। ਪਿਛਲੇ ਦਿਨੀ ਤੁਸੀਂ ਸੁਣਿਆ ਹੋਣਾ ਰਾਜਾ ਜੀ ਦੇ ਬਿਆਨ, ਕਹਿੰਦਾ ਜੇ ਉੱਥੇ ਸੁਖਬੀਰ ਬਾਦਲ ਲੜੂਗਾ ਤੇ ਮੈਂ ਫਿਰ ਇੱਥੋਂ ਛੱਡ ਕੇ ਲੁਧਿਆਣਾ ਫਿਰ ਉੱਥੇ ਲੜੂੰਗਾ। ਬਈ ਲੁਧਿਆਣੇ ਦੇ ਲੋਕ ਜਿਹੜੇ ਪੰਜਾਹ ਲੱਖ ਲੋਕਾਂ ਨੇ ਤੈਨੂੰ ਚੁਣਿਆ, ਪਹਿਲਾਂ ਇਹਨਾਂ ਦੀ ਤਾਂ ਅਗਵਾਈ ਕਰ ਲਾ। ਪਹਿਲਾਂ ਗਿੱਦੜਬਾਹੇ ਵਾਲਿਆਂ ਨੂੰ ਧੋਖਾ ਦੇ ਕੇ ਇੱਥੇ ਆ ਗਿਆ ਸੀ, ਹੁਣ ਲੁਧਿਆਣੇ ਵਾਲਿਆਂ ਨੂੰ ਦੇ ਕੇ ਧੋਖਾ ਉੱਥੇ ਗਿੱਦੜਬਾਹੇ ਜਾਣ ਨੂੰ ਫਿਰਦਾ ਵਾਂ। ਲੋਕਾਂ ਦਾ ਕੰਮ ਕਰੋ, ਰਾਜਨੀਤੀ ਧੰਦਾ ਨਹੀਂ ਕੋਈ, ਇਹ ਸੇਵਾ ਭਾਵਨਾ ਨਾਲ ਕਰੋ। ਆਉਣੇ ਹੋ ਲੋਕਾਂ ਨੂੰ ਹੋਰ ਗੱਲਾਂ ਦੇ ਵਿੱਚ ਉਲਝਾ ਕੇ ਲੋਕਾਂ ਤੋਂ ਵੋਟਾਂ ਲੈ ਕੇ ਹੁਣ ਗਿੱਦੜਬਾਹੇ ਜਾਣ ਨੂੰ ਫਿਰਦੇ ਹੋ। ਇਸੇ ਸੁਖਬੀਰ ਦੇ ਕਹੇ ਤੇ ਤਾਂ ਪਹਿਲਾਂ ਲੁਧਿਆਣੇ ਆਇਆ ਸੀ ਤੂੰ, ਪਹਿਲਾਂ ਹੀ ਉੱਥੇ ਲੜ ਲੈਂਦਾ, ਪਹਿਲਾਂ ਹੀ ਉੱਥੇ ਲੜਾ ਲੈਂਦਾ ਆਪਣੀ ਵਾਈਫ ਨੂੰ। ਪਹਿਲਾਂ ਉਹਦੀ ਘਰ ਵਾਲੀ ਨੂੰ ਜਿਤਾਉਣ ਲਈ ਲੁਧਿਆਣੇ ਆਇਆ ਸੀ, ਹੁਣ ਉਹਨੂੰ ਜਿਤਾਤਾ ਹੋਇਆ ਵਾ, ਹੁਣ ਦੁਬਾਰਾ ਉੱਥੇ ਬੈਕ ਮਾਰਨ ਨੂੰ ਫਿਰਦੇ ਆ। ਇਹ ਲੋਕਾਂ ਦੇ ਰਾਜਨੀਤੀ ਸੇਵਾ ਦੇ ਤੌਰ ਤੇ ਨਹੀਂ ਕਰਦੇ, ਇਹ ਰਾਜਨੀਤੀ ਨੂੰ ਧੰਦਾ ਬਣਾ ਕੇ ਕਰਦੇ ਆ।
ਹਾਂਜੀ ਸਰ, ਕੀ ਨਾਮ ਹੈ?
ਮੈਂ ਵਾਰਡ ਇੰਚਾਰਜ ਮਨਜੀਤ ਸਿੰਘ ਔਰ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਹਲਕਾ ਸੈਂਟਰਲ, ਮਾਨਯੋਗ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਦੇ ਹੁਕਮਾਂ ਦੇ ਅਨੁਸਾਰ ਇਸ ਵਾਰਡ ਵਿੱਚ ਜਿਹੜਾ ਵਾਰਡ ਨੰਬਰ ਚੁਹੱਤਰ ਆ ਔਰ ਪੁਰਾਣਾ ਵਾਰਡ ਨੰਬਰ ਇਕਵੰਜਾ ਹਲਕਾ ਸੈਂਟਰਲ ਦਾ, ਅੱਜ ਇਸ ਵਾਰਡ 'ਚ ਛੇਵਾਂ ਟਿਊਬਵੈੱਲ ਲੱਗ ਰਿਹਾ ਮਾਨਯੋਗ ਐਮ ਐਲ ਏ ਸਾਹਿਬ ਦੀ ਮਿਹਰਬਾਨੀ ਸਦਕਾ, ਕਿਉਂਕਿ ਇਸ ਏਰੀਏ ਥੋੜ੍ਹੀ ਪਾਣੀ ਦਿੱਕਤ ਸੀ। ਸੋ ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਸਾਡੀ ਬੇਨਤੀ ਪ੍ਰਵਾਨ ਕਰਕੇ ਅੱਜ ਤੁਰੰਤ ਹੀ ਉਹਨਾਂ ਨੇ ਛੇਵੇਂ ਟਿਊਬਵੈੱਲ ਦੀ ਪ੍ਰਵਾਨਗੀ ਦਿੱਤੀ। ਇਹ ਟਿਊਬਵੈੱਲ ਬਾਰਾਂ ਲੱਖ ਚੌਵੀ ਹਜ਼ਾਰ ਦੀ ਲਾਗਤ ਨਾਲ ਜੀਟੀ ਰੋਡ ਤੇ ਯੈਸ ਬੈਂਕ ਦੇ ਕੋਲ ਲੱਗ ਰਿਹਾ, ਮਿੱਲਰਗੰਜ ਇਲਾਕੇ ਦੇ ਵਿੱਚ। ਸੋ ਵਿਕਾਸ ਦੇ ਕੰਮ ਆਮ ਆਦਮੀ ਪਾਰਟੀ ਦੇ ਜ਼ੋਰਾਂ ਤੇ ਉਹ ਤਕਰੀਬਨ ਸਾਢੇ ਚਾਰ ਕਰੋੜ ਰੁਪਈਆ ਇਸ ਹਲਕੇ ਦੇ ਵਿੱਚ, ਇਸ ਵਾਰਡ 'ਚ ਲੱਗ ਚੁੱਕੇ ਆ। ਸਭ ਤੋਂ ਪਹਿਲਾਂ ਕਿਉਂਕਿ ਜਿਸ ਜਿਸ ਚੀਜ਼ ਦੀ ਜ਼ਰੂਰਤ ਸੀ, ਚਾਹੇ ਸੜਕਾਂ ਦੀ ਜ਼ਰੂਰਤ ਸੀ, ਇਨਫਰਾਸਟਰਕਚਰ ਦੀ ਜ਼ਰੂਰਤ ਸੀ, ਲਾਈਟਾਂ ਦੀ ਜ਼ਰੂਰਤ ਸੀ, ਸੈਂਟਰ ਵਰਜ ਵਧੀਆ ਬਣਾ ਤੇ, ਸੈਂਟਰ ਵਰਜ ਵਿੱਚ ਪੋਲ ਵਧੀਆ ਲਾ ਕੇ ਔਰ ਸਾਫ਼ ਸਫਾਈ ਆ। ਅਸੀਂ ਆਮ ਆਦਮੀ ਪਾਰਟੀ ਦੇ ਵਰਕਰ ਹੋਣ ਦੇ ਨਾਤੇ ਅਸੀਂ ਵਚਨਬੱਧ ਹਾਂ ਲੋਕਾਂ ਨੂੰ ਚੰਗੀ ਸਹੂਲਤਾਂ ਦੇ, ਕਿਉਂਕਿ ਇਹ ਸਰਕਾਰ ਤੋਂ ਲੋਕਾਂ ਨੂੰ ਬਹੁਤ ਜ਼ਿਆਦਾ ਉਮੀਦਾਂ ਨੇ ਔਰ ਉਸ ਉਮੀਦ ਤੋਂ ਇਹ ਪਾਰਟੀ ਖਰੀ ਉਤਰ ਰਹੀ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਉਹ ਦਿਨ ਦੂਰ ਨਹੀਂ ਜਿਸ ਦਿਨ ਇਹ ਵਾਰਡ ਨਮੂਨੇ ਦਾ ਵਾਰਡ ਬਣੂਗਾ ਔਰ ਇਸ ਏਰੀਏ ਦਾ ਸਭ ਤੋਂ ਸਫਾਈ ਮੁਹਿੰਮ ਹੋਵੇ, ਚਾਹੇ ਵਿਕਾਸ ਦਾ ਕਾਰਜ ਹੋਵੇ, ਸੜਕਾਂ ਬਣਾਉਣੀਆਂ ਨੇ, ਗਲੀਆਂ ਨੂੰ ਪੱਕੀਆਂ ਕਰਨਾ ਵਾ, ਸਾਫ਼ ਸਫਾਈ ਆ, ਬਾਗਬਾਨੀ ਵਿਭਾਗ ਦਾ ਨਵੇਂ ਬੂਟੇ ਵੀ ਆ ਰਹੇ। ਸੋ ਜਿੱਥੇ ਅੱਜ ਵਾਤਾਵਰਨ ਨੂੰ ਸ਼ੁੱਧ ਕਰਨ ਦੀ ਜ਼ਰੂਰਤ ਆ, ਉੱਥੇ ਹੀ ਸਾਨੂੰ ਵਧੀਆ ਪ੍ਰਸ਼ਾਸਨ ਦੇਣ ਦੀ ਜ਼ਰੂਰਤ ਆ। ਸੋ ਸਾਡੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ ਪੁਰਜੋਰ ਕੋਸ਼ਿਸ਼ ਕਰ ਰਹੀ ਹੈ ਵੀ ਲੋਕਾਂ ਨੂੰ ਅੱਛੀ ਸਹੂਲਤ ਮਿਲ ਸਕੇ ਔਰ ਅਸੀਂ ਸਾਡੇ ਹੋਣਹਾਰ ਐਮ ਐਲ ਏ ਵਿਕਾਸ ਪੁਰਸ਼ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਸਹਿਯੋਗ ਦਿੱਤਾ, ਕਿਉਂਕਿ ਸਾਰੇ ਇਹ ਕਾਰਜ ਜਿਹੜੇ ਨੇ ਉਹਨਾਂ ਦੀ ਮਿਹਰਬਾਨੀ ਸਦਕੇ ਹੋਏ।
ਦੇਖਿਆ ਜਾਂਦਾ ਹੈ ਕਿਤੇ ਕਿਤੇ ਅਹ, ਆਮ ਆਦਮੀ ਪਾਰਟੀ ਜਿਹੜੀ ਹੈਗੀ ਆ, ਆਮ ਜਨਤਾ ਦੇ ਲਈ ਆਪਣੇ ਪੁਰਜੋਰ ਤਰੀਕੇ ਨਾਲ ਲੱਗੀ ਹੋਈ ਹੈ, ਇਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਕੋਈ ਵੀ ਪਾਰਟੀ ਹੋਵੇ, ਲੋਕਾਂ ਨੂੰ ਚਾਹੀਦੀਆਂ ਸਹੂਲਤਾਂ, ਲੋਕਾਂ ਨੂੰ ਚਾਹੀਦਾ ਇਨਫਰਾਸਟਰਕਚਰ, ਲੋਕਾਂ ਨੂੰ ਚਾਹੀਦੀਆਂ ਸਾਫ਼ ਸੁਥਰੀਆਂ ਸੜਕਾਂ, ਲੋਕਾਂ ਨੂੰ ਵਾਤਾਵਰਨ ਸ਼ੁੱਧ ਚਾਹੀਦਾ। ਸੋ ਵਾਤਾਵਰਨ ਸ਼ੁੱਧ ਵੀ ਹੋਣਾ ਚਾਹੀਦਾ, ਸੜਕਾਂ ਸਾਫ਼ ਸੁਥਰੀਆਂ ਹੋਣੀਆਂ ਚਾਹੀਦੀਆਂ ਨੇ, ਪਾਣੀ ਸਾਫ਼ ਸੁਥਰਾ ਮੁਹੱਈਆ ਹੋਣਾ ਚਾਹੀਦਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਕਿਉਂਕਿ ਇਸ ਬਚਨ ਜੋ ਗੁਰੂ ਸਾਹਿਬ ਦਾ ਬਚਨ ਆ, ਇਸ ਬਚਨ ਤੇ ਚੱਲਦੇ ਹਾਂ। ਅਸੀਂ ਵੀ ਲੋਕਾਂ ਨਾਲ ਬਚਨ ਕਰਦੇ ਹਾਂ, ਇਸ ਏਰੀਏ ਨੂੰ ਅਸੀਂ ਨਮੂਨੇ ਦਾ ਵਾਰਡ।